ਅੱਜ ਟਾਂਡੇ ਪਹੁੰਚੇ ਆ ਬਹੁਤ ਹੀ ਲੋਕਾਂ ਦਾ ਨਿੱਕਾ ਪਿਆਰ ਮਿਲਿਆ ਲੇਡੀਆਂ ਦਾ ਸਪੈਸ਼ਲੀ ਜਿੱਤੇ ਵੀ ਜਾਣੀਆਂ ਮਾਵਾ ਪਣਾ ਇੰਨਾ ਪਿਆਰ ਦਿੰਦੀਆਂ ਨੇ ਕੁਤਿਆਂ ਦਾ ਤਾਂ ਤਿਹਾੜ ਹੈ ਜਿਆ ਕਿ ਜਿੱਥੇ ਤੁਹਾਨੂੰ ਲੱਗਦਾ ਪਿਆਰ ਦੀ ਕੋਈ ਕਮੀ ਰਹਿੰਦੀ ਹੈ ਨਹੀਂ ਅੱਜ ਟਾਂਡੇ ਆ ਤੇ ਬਹੁਤ ਖੁਸ਼ੀ ਮਿਲੀ ਹੈ ਤੇ ਦਿਲ ਖੁਸ਼ ਹੋਇਆ ਮੇਜੀ ਤੁਸੀਂ ਈਆਂ ਦਾ ਪਿਆਰ ਮਨਾਉਣ ਵਾਸਤੇ ਆਏ ਹੋ ਅੱਜ ਤੇ ਲੋਕ ਸਭਾ ਦੇ ਇਲੈਕਸ਼ਨ ਹੈ ਪਰ ਜੋ ਲੇਡੀਜ਼ ਦੀ ਰਿਕਵੈਸਟ ਜੀ ਇੰਦੀ ਤੀ ਹਾਂਜੀ ਨਿਕ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਅੱਜ ਥੰਗੀਆਂ ਦਾ ਤਿਹਾੜੀ ਮਨਾ ਰਹੇ ਹੋ ਪਰ ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋਏ ਆ ਉਦੋਂ ਲੇਡੀਜ਼ ਦਾ ਕਿਉਂ ਘੱਲ ਰੱਖਿਆ ਗਿਆ ਜੀ ਦੇਖੋ ਮੇਰੀ ਜਿੱਥੇ ਡਿਊਟੀ ਲੱਗਦੀ ਹੈ ਉੱਥੇ ਜਾਂਦੀ ਆ ਇੱਕ ਇੱਕ ਜਦੋਂ ਇਲੈਕਸ਼ਨ ਹੋਣਗੇ ਅਗਲੇ ਜਿੱਥੇ ਜਿੱਥੇ ਡਿਊਟੀ ਪਾਰਟੀ ਲਾਉਂਦੀ ਸੀ ਉੱਥੇ ਅੱਜ ਟਾਂਡੇ ਪਹੁੰਚੇ ਬਹੁਤ ਹੀ ਲੋਕਾਂ ਨਾਲ ਨਿੱਘਾ ਪਿਆਰ ਮਿਲਿਆ ਬੇਬੀਸ ਦਾ ਸਪੈਸ਼ਲੀ ਜਿੱਤੇ ਵੀ ਜਾਂਦੀਆਂ ਮਾਵਾ ਪੈਣਾ ਇੰਨਾ ਪਿਆਰ ਦਿੰਦੀਆਂ ਆ ਈਆਂ ਦਾ ਤਿਉਹਾਰ ਹੈ ਜਿਆ ਕਿ ਜਿੱਤੇ ਤੁਹਾਨੂੰ ਲੱਗਦਾ ਪਿਆਰ ਦੀ ਕੋਈ ਕਮੀ ਰਹਿੰਦੀ ਨਹੀਂ ਅੱਜ ਟਾਂਡੇ ਆ ਤੇ ਬਹੁਤ ਖੁਸ਼ੀ ਮਿਲੀ ਆ ਤੇ ਦਿਲ ਖੁਸ਼ ਹੋਇਆ ਮੇਜੀ ਤੁਸੀਂ ਈਆਂ ਦਾ ਪਿਆਰ ਮਨਾਉਣ ਵਾਸਤੇ ਆਏ ਹੋ ਅੱਜ ਤੇ ਲੋਕ ਸਭਾ ਦੇ ਇਲੈਕਸ਼ਨ ਨੇ ਪਰ ਜੋ ਲੇਡੀ ਜੂ ਇੱਕ ਸੀਰੀਜ਼ ਵੀ ਹੈ ਜਾਂਦੀ ਦੀ ਮੈਂ ਕਿ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਅੱਜ ਥਰੀਆਂ ਦਾ ਤਿਹਾਰ ਮਨਾ ਰਹੇ ਹੋ ਪਰ ਜਦੋਂ ਲੋਕ ਸਭਾ ਦੇ ਇਲੈਕਸ਼ਨ ਹੋਏ ਆ ਉਦੋਂ ਲੇਡੀਆਂ ਦਾ ਕਿਉਂ ਘੱਰ ਰੱਖਿਆ ਗਿਆ ਮੈਂ ਜੀ ਦੇਖੋ ਮੇਰੀ ਇੱਥੇ ਡਿਊਟੀ ਲੱਗਦੀ ਹੈ ਮੈਂ ਉੱਥੇ ਜਾਂਦੀ ਆ ਇੱਕ ਜਦੋਂ ਇਲੈਕਸ਼ਨ ਹੋਣਗੇ ਅਗਲੇ ਨਹੀਂ ਤਾਂ ਡਿਊਟੀ ਪਾਰਟੀ ਲਾਂਦੀ ਸੀ ਉੱਥੇ ਕੈਬਨਟ ਦੀ ਅਹਿਮ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਮਾਨਜੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਕਾਫੀ ਲੰਬਾ ਅਰਸਾ ਚੱਲੀ ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਸਰਪੱਖੀ ਵਿਕਾਸ ਦੇ ਲਈ ਪੰਜਾਬ ਦੇ ਲੋਕਾਂ ਨੂੰ ਕੀ ਕੀ ਆਉਣ ਵਾਲੇ ਸਮੇਂ ਚ ਹੋਰ ਸਹੂਲਤਾਂ ਮਿਲਣੇ ਚਾਹੀਦੀਆਂ ਨੇ ਉਹਦੇ ਲਈ ਇੱਕ ਲੰਬੀ ਚੌੜੀ ਮੀਟਿੰਗ ਜਿਹੜੀ ਹੈ ਕੈਬਨਿਟ ਦੀ ਹੋਈ ਆ ਬਹੁਤ ਸਾਰੇ ਏਜੰਡੇ ਜਿਹੜੇ ਆ ਜੋ ਮੀਟਿੰਗ ਚ ਡਿਫਰੈਂਟ ਡਿਪਾਰਟਮੈਂਟ ਵੱਲੋਂ ਪੇਸ਼ ਕੀਤੇ ਗਏ ਔਰ ਉਹਨਾਂ ਦੇ ਵਿਚਾਰ ਬਟਾਂਦਰਾ ਹੋ ਕੇ ਬਹੁਤ ਸਾਰੇ ਏਜੰਡੇ ਜਿਹੜੇ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪਾਸ ਹੋਏ ਨੇ ਉਹਨਾਂ ਵਿੱਚੋਂ ਅਹਿਮ ਏਜੰਡਾ ਕਿ ਜਿਹੜਾ ਪੰਜਾਬ ਦੀ ਪੰਜਾਬ ਦੀ ਪੰਜਾਬ ਫਾਇਰ ਸੇਫਟੀ ਪੰਜਾਬ ਫਾਇਰ ਸੇਫਟੀ ਐਂਡ ਐਮਰਜੈਂਸੀ ਸਰਵਿਸਸ ਬਿਲ 2024 ਲਿਆਂਦਾ ਗਿਆ ਜਿਹਦੇ ਵਿੱਚ ਪਹਿਲਾਂ ਜਿੰਨੀਆਂ ਐਨਓਸੀ ਹੁੰਦੀਆਂ ਸੀਗੀਆਂ ਫਾਇਰ ਸੇਫਟੀ ਵਿੱਚ ਸਰਟੀਫਿਕੇਟ ਲੈਣ ਦੀ ਮਿਆਦ ਜਿਹੜੀ ਸੀਗੀ ਸਰਟੀਫਿਕੇਟ ਦੀ ਮਿਆਦ ਸੀ ਜਿਹੜੀ ਉਹ 1 ਇਅਰ ਸੀਗੀ 1 ਸਾਲ ਦੀ ਸੀਗੀ ਮਿਆਦ ਉਹ ਮਿਆਦ ਵਧਾ ਕੇ ਜਿਹੜੀ ਆ ਹੁਣ ਅਸੀਂ 3 ਸਾਲ ਕੀਤੀ ਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਹੋ ਸਕੇ ਹੋਣਾ ਪਵੇ ਤਾਂ ਕਿ ਜਿਹੜੇ ਛੋਟੀਆਂ ਉਦਯੋਗਿਕ ਕਾਈਆਂ ਜਾਂ ਹੋਰ ਜਿਨ੍ਹਾਂ ਤੇ ਵੀ ਮੈਂ ਸਮਝਦਾ ਐ ਐਕਟ ਲਾਗੂ ਹੁੰਦਾ ਫਾਇਰ ਸੇਫਟੀ ਐਕਟ ਲਾਗੂ ਹੁੰਦਾਗਾ ਉਹਨਾਂ ਨੂੰ ਸਾਲ ਬਾਅਦ ਸਾਲਦਰ ਸਾਲ ਜਿਹੜਾ ਹੈਗਾ ਇਸੇ ਚੱਕਰ ਚ ਨਾ ਪੈਣਾ ਪਵੇ ਕਿ ਉਹਨਾਂ ਨੇ ਸਰਟੀਫਿਕੇਟ ਲੈਣਾਗਾ ਅਸੀਂ ਉਹਦੀ ਮਿਆਦ ਵਧਾ ਕੇ 3 ਸਾਲ ਕੀਤੀ ਆ ਤਾਂ ਕਿ ਲੋਕਾਂ ਨੂੰ ਕੰਮਕਾਰਲੇ ਲੋਕਾਂ ਨੂੰ ਆਮ ਹੋਰ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਤੋਂ ਸਹੂਲਤ ਮਿਲ ਸਕੇ ਇਹਦੀ ਜਿਹੜੀ ਮਿਆਦ ਆ ਅਸੀਂ 3 ਸਾਲ ਕੀਤੀ ਆ ਇਹਦੇ ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਫੈਸਲਾ ਕੀਤਾਗਾ ਕਿ ਜਿਹੜਾ ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ ਫਾਇਰਮੈਨ ਰੱਖਦੇ ਆਂ ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਸਾਡੀ ਔਮਨ ਪਾਵਰ ਆ ਉਨੂੰ ਹੋਰ ਏਮਪਾਵਰਡ ਕਰਨ ਦੇ ਲਈ ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨੋਰਮ ਆ ਜਿਹੜੀ ਭਰਤੀ ਦੀ ਪ੍ਰਕਿਰਿਆ ਹੈਗੀ ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ ਕਿਉਂਕਿ ਪਹਿਲਾਂ ਜਿਵੇਂ ਸਰਦਾਰ ਭਗਵੰਤ ਸਿੰਘ ਮਾਹ ਦੀ ਪਿੱਛੇ ਜੇ ਡੇਰਾਬੱਸੀ ਗਏ ਸੀਗੇ ਉੱਥੇ ਜਾ ਕੇ ਕੁਝ ਸਾਡੀਆਂ ਬੱਚੀਆਂ ਮਿਲੀਆਂ ਕਿ ਸਾਡੇ ਕੋਲੋਂ ਵੀ ਉਨਾ ਹੀ ਪਾਰਚਕਵਾ ਕੇ ਦੇਖਿਆ ਗਿਆ ਜਿੰਨਾ ਇੱਕ ਬੰਦੇ ਕੋਲ ਚਕਾ ਕੇ ਦੇਖਿਆ ਜਾਂਦਾ ਹੈਗਾ ਯਾਨੀ ਕਿ ਜਿੰਨਾ ਇੱਕ ਨੌਜਵਾਨ ਮੁੰਡਾ ਚੱਕਦਾ ਹੈਗਾ ਉਨਾ ਹੀ ਪਾਰਚਕਾਉਣ ਦੀ ਪ੍ਰਕਿਰਿਆ ਜਿਹੜੀ ਉਹ ਕੁੜੀ ਤੋਂ ਕਰਵਾਈ ਜਾਂਦੀ ਆ ਤੇ ਇਸੇ ਕਰਕੇ ਮੈਂ ਸਮਝਦਾ ਬਹੁਤ ਸਾਰੀਆਂ ਸਾਡੀਆਂ ਬੱਚੀਆਂ ਜਿਹੜੀਆਂ ਉਹ ਡਿਸਕਵਾਲਿਫਾਈ ਹੋ ਜਾਂਦੀਆਂ ਸੀਗੀਆਂ ਉਹਦਾ ਵੀ ਸਰਦਾਰ ਪ੍ਰਗਟ ਸਿੰਘ ਮਾਨ ਜੀ ਨੇ ਫੈਸਲਾ ਕੀਤਾਗਾ ਕਿ ਇਦਾਂ ਬੱਚਿਆਂ ਦੇ ਸੀ ਨਾਰਮ ਜਿਹੜੇ ਨੇਗੇ ਉਹ ਥੋੜੇ ਨਰਮ ਕਰਾਂਗੇ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ 'ਚ ਲਾਗੂ ਹੋਣਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇ ਜੀਆਂ ਉਹ ਵੀ ਅچھے ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਵਾ ਸਕਣਗੀਆਂ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਪੰਜਾਬ ਸਟੇਟ ਐਜੂਕੇਸ਼ਨ ਪਾਲਿਸੀ ਫਾਰ ਚਿਲड्रन ਵਿਦ ਡਿਸੇਬਿਲਟੀ ਜਿਹੜੇ ਬੱਚੇ ਦਿਵਿਆਂਗ ਬੱਚੇ ਨੇਗੇ ਜਿਹੜੇ ਬੱਚੇ ਹੈਂਡੀਕੈਪਡ ਬੱਚੇ ਨੇਗੇ ਜਿਹੜੇ ਬੱਚਿਆਂ ਨੂੰ ਕੋਈ ਕੁਦਰਤੀ ਮਾਰ ਕਿਸੇ ਨਾ ਕਿਸੇ ਕਾਰਨ ਪਈ ਹੋਈ ਆ ਅਸੀਂ ਉਹਨਾਂ ਦਾ ਵਿਸ਼ੇਸ਼ ਖਿਆਲ ਰੱਖਦੇ ਹੋਏ ਸਰਕਾਰ ਨੇ ਪਾਲਿਸੀ ਬਣਾਈ ਹੈ ਕਿ ਉਹਨਾਂ ਦਾ ਅਸੀਂ ਵਿਸ਼ੇਸ਼ ਧਿਆਨ ਰੱਖਾਂਗੇ ਉਹਨਾਂ ਲਈ ਅਸੀਂ ਜਿਹੜਾ ਹੈਗਾ ਨਵੇਂ ਕੁਝ ਰੂਲ ਬਣਾਏ ਨੇਗੇ ਬੱਚਿਆਂ ਦੇ ਲਈ ਜਿਹੜੇ ਬੱਚਿਆਂ ਦੇ ਜਿਨ੍ਹਾਂ ਬੱਚਿਆਂ ਨੂੰ ਮੈਂ ਸਮਝਦਾ ਉਸ ਸਕਾਰਾਤਮਕ ਜਿਹੜਾ ਹੈਗਾ ਪੋਜ਼ਿਟਿਵ ਸੋਚ ਵੱਲ ਕਿਵੇਂ ਲੈ ਕੇ ਜਾਣਾਗਾ ਉਹਨਾਂ ਦੇ ਅੰਦਰ ਹੋਰ એનર્ਜੀ ਕਿਵੇਂ ਜਿਹੜੀ ਵਧਾਉਣੀ ਆ ਉਹਨਾਂ ਨੂੰ ਹੋਰ ਅਸੀਂ ਜਿਹੜਾ ਹੈਗਾ ਨਵੀਂ ਟੈਕਨੋਲੋਜੀ ਨਾਲ ਜੋੜ ਕੇ ਨਵੀਂ ਡਿਵਰਸ ਡਬਲ ਬੈਕ ਤੇ ਤਕਨੀਕ ਲਗੀਆਂ ਤਾਕਿ ਇਸ ਬੱਚੇ ਸਾਡੇ ਜਿਹੜੇ ਨੇਗੇ ਉਹ ਅੱਛੀ ਪੜ੍ਹਾਈ ਕਰ ਸਕਣ ਆਪਦੇ ਆਪ ਨੂੰ ਪਰਫਾਰਮ ਕਰ ਸਕਣ ਸੋ ਨਵੀਂ ਜਿਹੜੀ ਆ ਪੰਜਾਬ ਸਟੇਟ ਐਜੂਕੇਸ਼ਨ ਪਾਲਿਸੀ ਫਾਰ ਚਿਲड्रन ਵਿਦ ਰਿਸੇਬਿਲਟੀ ਜਿਹੜੀ ਆ ਉਹ ਵੀ ਨੀਤੀ ਜਿਹੜੀ ਆ ਅੱਜ ਇਸ ਕੈਬਨਟ ਦੇ ਅੰਦਰ ਪਾਸ ਹੋਈ ਆ ਇਹਦੇ ਨਾਲ ਮੈਨੂੰ ਲੱਗਦਾ ਬਹੁਤ ਵੱਡਾ ਲਾਭ ਜਿਹੜਾ ਉਹ ਸਾਡੇ ਬੱਚਿਆਂ ਨੂੰ ਮਿਲੂਗਾ ਇਸ ਤੋਂ ਬਿਨਾ ਪੰਜਾਬ ਵਿਧਾਨ ਸਭਾ ਦਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਇੱਕ ਤਰੀਕ ਤੋਂ ਸ਼ੁਰੂ ਹੋਊਗਾ ਇੱਕ ਤਰੀਕ ਨੂੰ ਦੋ ਤਰੀਕ ਨੂੰ ਤਿੰਨ ਤਰੀਕ ਨੂੰ ਤਿੰਨ ਦਿਨ ਤਿੰਨ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ ਜਿਹਦੇ ਅੰਦਰ ਹੁਣ ਤੱਕ ਜਿੰਨੇ ਅਸੀਂ ਜਿੰਨੀਆਂ ਕੈਬਨਟ ਨੇ ਐਕਟ ਪਾਸ ਕੀਤੇ ਨੇ ਜਿੰਨੇ ਲੈਜਲੇਸ਼ਨ ਪਾਸ ਕੀਤੀ ਆ ਜਿੰਨੇ ਅਸੀਂ ਰੂਲ ਬਣਾਏ ਨੇਗੇ ਉਹ ਸਾਰੇ ਪੇਸ਼ ਹੋਣਗੇ ਔਰ ਹੋਰ ਕੰਮਕਾਜ ਔਰ ਹੋਰ ਕੰਮਕਾਜ ਚਾਹ ਕਿਸੇ ਦਾ ਧਿਆਨ ਦੇ ਬਹੁਤ ਨੋਟਿਸ ਆ ਜਾਂ ਕੁਐਸਚਨ ਨੇਗੇ ਕੁਐਸਚਨ ਆਵਰ ਆ ਸਾਰੇ ਹੋਣਗੇ ਔਰ ਲਗਾਤਾਰ ਤਿੰਨ ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਪਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ ਇਹ ਵੱਡਾ ਜਿਹੜਾ ਫੈਸਲੇ ਲੈ ਅੱਜ ਪੰਜਾਬ ਦੀ ਕੈਬਨਿਟ ਨੇ ਕੀਤੇਗੇ